ਸਤਿ ਸ਼੍ਰੀ ਅਕਾਲ ਜੀ, D five channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਜ਼ਿਮਨੀ ਚੋਣ 'ਚ ਜ਼ੋਰਾਂ ਤੇ ਚੋਣ ਪ੍ਰਚਾਰ, ਮੁੱਖ ਮੰਤਰੀ ਭਗਵੰਤ ਮਾਨ ਦਾ ਵਿਸ਼ਾਲ ਰੋਡ ਸ਼ੋਅ, ਵਿਰੋਧੀ ਪਾਰਟੀਆਂ ਤੇ ਸਾਧੇ ਨਿਸ਼ਾਨੇ। ਸੁਖਪਾਲ ਖਹਿਰਾ ਨੇ ਘੇਰੀ ਪੰਜਾਬ ਸਰਕਾਰ, ਆਪ ਲੀਡਰਾਂ ਨੂੰ ਕਿਹਾ ਨਕਲੀ, ਕਿਹਾ ਪੁਲਿਸ ਦੇ ਦਮ ਤੇ ਚੱਲ ਰਿਹਾ ਪੰਜਾਬ। ਭਾਜਪਾ ਤੇ ਆਮ ਆਦਮੀ ਪਾਰਟੀ ਦਾ ਵੱਡਾ ਦੋਸ਼, ਛਠ ਪੂਜਾ ਤੇ ਪਾਬੰਦੀ ਬਾਰੇ ਦਿੱਤਾ ਜਵਾਬ, ਕਿਹਾ ਉਪ ਰਾਜਪਾਲ ਨੇ ਲਗਾਈ ਸੀ ਪਾਬੰਦੀ। ਜਾਰੀ ਹੋਈ ਭਾਰੀ ਮੀਂਹ ਦੀ ਚੇਤਾਵਨੀ, ਠੰਡ ਬਾਰੇ ਆਇਆ ਵੱਡਾ ਅਪਡੇਟ, ਚੱਕਰਵਾਤੀ ਤੂਫਾਨ ਕਾਰਨ ਅਚਾਨਕ ਆਇਆ ਵੱਡਾ ਬਦਲਾਅ। ਹੁਣ ਖਬਰਾਂ ਵਿਸਥਾਰ ਨਾਲ। ਤਰਨਤਾਰਨ ਵਿਧਾਨ ਸਭਾ ਜ਼ਿਮਨੀ ਚੋਣ 'ਚ ਵੱਖੋ-ਵੱਖ ਪਾਰਟੀਆਂ ਵੱਲੋਂ ਐਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਸਮਰਥਨ ਵਿੱਚ ਵਿਸ਼ਾਲ ਰੋਡ ਸ਼ੋਅ ਕੀਤਾ। ਇਸ ਦੌਰਾਨ ਆਮ ਆਦਮੀ ਪਾਰਟੀ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਵੀ ਉਹਨਾਂ ਨਾਲ ਸ਼ਾਮਲ ਹੋਏ। ਮਾਨ ਨੇ ਕਿਹਾ ਕਿ ਸਾਡੀ ਸਰਕਾਰ ਨੇ ਪੰਜਾਬ ਦੀ ਰਾਜਨੀਤੀ ਦੀ ਦਿਸ਼ਾ ਬਦਲ ਦਿੱਤੀ ਹੈ, ਝੂਠੇ ਦਾਅਵਿਆਂ ਤੇ ਪਰਿਵਾਰਵਾਦ ਦਾ ਯੁੱਗ ਖਤਮ ਹੋ ਗਿਆ ਹੈ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਜ਼ਿੰਮੇਵਾਰੀ ਬਹੁਤ ਵੱਡੀ ਦਿੱਤੀ ਹੋਈ ਹੈ, ਨਿਭਾ ਰਹੇ ਹਾਂ। ਕੋਈ ਪੈਸੇ ਦਾ ਲਾਲਚ ਨਹੀਂ, ਕੋਈ ਕਰਪਸ਼ਨਾਂ 'ਚ ਨਹੀਂ ਪੈਂਦੇ, ਭ੍ਰਿਸ਼ਟਾਚਾਰਾਂ 'ਚ ਨਹੀਂ ਪੈਂਦੇ। ਪੈਸੇ ਕਮਾਉਣੇ ਹੁੰਦੇ ਮੈਂ ਤਾਂ ਕਲਾਕਾਰੀ 'ਚੋਂ ਬਹੁਤ ਕਮਾ ਲੈਂਦਾ ਜੀ, ਪਰ ਇਹ ਆ ਵੀ ਲੋਕਾਂ ਨੇ ਸਾਨੂੰ ਇੰਨਾ ਕੁਝ ਦੇਤਾ ਤਾਂ ਅਸੀਂ ਲੋਕਾਂ ਨੂੰ ਵਾਪਸ ਕੀ ਦੇਵਾਂਗੇ? ਹੁਣ ਅਸੀਂ ਲੋਕਾਂ ਲਈ ਕੀ ਕਰ ਰਹੇ ਹਾਂ ਵਾਪਸ? ਇਹੀ ਬਸ ਮਨ ਦੀ ਇੱਛਾ ਕਿ ਪੰਜਾਬ ਨੰਬਰ ਇੱਕ ਬਣੇ, ਨੌਜਵਾਨ ਜਿਹੜੇ ਪੰਜਾਬ ਦੇ ਉਹ ਖੇਡਾਂ 'ਚ ਮੱਲਾਂ ਮਾਰਨ, ਨੌਕਰੀਆਂ ਕਰਨ, ਵੱਡੇ ਵੱਡੇ ਅਹੁਦਿਆਂ ਤੇ ਬੈਠਣ, ਕੁਰਸੀਆਂ ਤੇ, ਆ ਨਸ਼ਿਆਂ ਤੋਂ ਖਹਿੜਾ ਛੁੱਟੇ, ਬਜ਼ੁਰਗਾਂ ਦਾ ਇਲਾਜ ਕਰਾਈਏ। ਖੇਤੀ ਆ ਸਾਡੀ, ਧਰਤੀ ਬਹੁਤ ਵਧੀਆ ਸਾਡੀ, ਧਰਤੀ ਵੱਲੋਂ ਕੋਈ ਜਵਾਬ ਨਹੀਂ ਆਪਾਂ ਨੂੰ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ, ਸ੍ਰੀ ਗੁਰੂ ਅਰਜਨ ਦੇਵ ਜੀ ਦੀ, ਬਾਬਾ ਬੁੱਢਾ ਜੀ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਧਰਤੀ ਹੈ, ਕੁਰਬਾਨੀਆਂ ਵਾਲੀ ਧਰਤੀ ਹੈ, ਵਰਦਾਨ ਵਾਲੀ ਧਰਤੀ ਹੈ। ਪਰ ਜਿਹੜੇ ਧਰਤੀ ਨੂੰ ਗ੍ਰਹਿਣ ਲੱਗੇ ਹੋਏ ਸੀ ਅਕਾਲੀ ਤੇ ਕਾਂਗਰਸੀ, ਇਹ ਹੁਣ ਆਪਾਂ ਨੇ ਲਾਹ ਤੇ ਹੁਣ ਆਪਣੀ ਧਰਤੀ ਠੀਕ ਹੈ, ਆਪਾਂ ਨੂੰ ਕੀ ਮਾੜਾ ਹੈ। ਉਹਨਾਂ ਨੂੰ ਨਾ ਹੁਣ ਤੁਸੀਂ ਦੁਬਾਰੇ ਕਿਤੇ ਪੰਗਾ ਪਾ ਲਿਓ ਕੋਈ ਨਵਾਂ, ਕਿਉਂਕਿ ਉਹ ਤਾਂ ਉਹ ਤਾਂ ਹੁਣ ਹੋਰ ਉਹ ਤਾਂ ਆਪਦੇ ਟੱਬਰਾਂ ਬਾਰੇ ਸੋਚਦੇ ਆ ਜੀ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇਦੂ ਗਾਹਾਂ ਉਹ ਸੋਚਦੇ, ਉਹਨਾਂ ਦਾ ਫੁੱਲ ਸਟਾਪ ਲੱਗ ਜਾਂਦਾ ਇੱਥੇ ਹੀ।
ਆਉਣਗੇ ਤੁਹਾਡੇ ਕੋਲੇ, ਹੱਥ ਹੁੱਥ ਜਾਂ ਮਿਲਾ ਲਿਓ, ਕੋਈ ਗੱਲ ਨਹੀਂ, ਪਰ ਧਿਆਨ ਰੱਖਿਓ, ਉਂਗਲੀਆਂ ਗਿਣ ਲਿਓ ਬਾਅਦ ਚ, ਕਈ ਵਾਰੀ ਹੱਥ ਮਿਲਾਉਣ ਵੇਲੇ ਉਂਗਲੀਆਂ ਲੈ ਜਾਂਦੇ ਆ ਇਹ।
ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਲਗਾਤਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਵਿਰੋਧੀਆਂ ਵੱਲੋਂ ਪੰਜਾਬ ਸਰਕਾਰ ਵੱਲੋਂ ਕੀਤੇ ਦਾਅਵਿਆਂ ਤੇ ਸਵਾਲ ਖੜੇ ਕੀਤੇ ਜਾ ਰਹੇ ਨੇ। ਕਾਂਗਰਸੀ ਲੀਡਰ ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਨਕਲੀ ਹਨ। ਪੰਜਾਬ 'ਚ ਸਰਕਾਰ ਸਿਰਫ ਪੁਲਿਸ ਦੇ ਦਮ ਤੇ ਚਲਾਈ ਜਾ ਰਹੀ ਹੈ। ਖਹਿਰਾ ਨੇ ਤਰਨਤਾਰਨ ਜ਼ਿਮਨੀ ਚੋਣ 'ਚ ਅਕਾਲੀ ਲੀਡਰ ਦੀ ਧੀ ਤੇ ਸਮਰਥਕਾਂ ਤੇ ਕੀਤੇ ਮੁਕੱਦਮੇ ਤੇ ਵੀ ਸਵਾਲ ਖੜੇ ਕੀਤੇ।
ਆਮ ਆਦਮੀ ਪਾਰਟੀ ਦੇ ਲੀਡਰਾਂ ਤੇ, ਭਗਵੰਤ ਮਾਨ ਤੇ, ਅਸਲ 'ਚ ਇਹ ਅਸਲੀ ਨਹੀਂ ਗੇ, ਇਹ ਨਸਲੀ ਨਹੀਂ ਗੇ, ਇਹ ਨਕਲੀ ਨੇ। ਇਹਨਾਂ ਦੀ ਗੱਲਾਂ ਦੇਖੋ ਕੀ ਕੀਤਾ ਸੀਗਾ ਕਿ ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ। ਇਹ ਇੰਨੇ ਹੌਲੇ ਸੀਗੇ ਕਿ ਇਹਨਾਂ ਨੂੰ ਇੱਕ ਹਜ਼ਾਰ ਗਨਮੈਨ ਤੋਂ ਬਗੈਰ ਇਹਨਾਂ ਦਾ ਗੁਜ਼ਾਰਾ ਨਹੀਂ ਹੁੰਦਾ। ਸੌ ਸੌ ਗੱਡੀਆਂ ਦਾ ਕਾਫਲਾ ਚੱਲਣਾ ਚਾਹੀਦਾ। ਇਹਨਾਂ ਵਾਸਤੇ ਹੈਲੀਕਾਪਟਰ ਤੇ ਜਹਾਜ਼ ਬਹੁਤ ਵੱਡੀ ਚੀਜ਼ ਆ, ਵਿੱਚ ਹੀ ਇਹਨਾਂ ਦੇ ਜਿਹੜੇ ਆਕਾ ਨੇ ਸਾਰੇ। ਫਿਰ ਇਹ ਕਹਿੰਦੇ ਸੀ ਅਸੀਂ ਲੋਕਪਾਲ ਬਣਾਵਾਂਗੇ ਦਿੱਲੀ ਵਿੱਚ, ਸਾਡੀ ਸਰਕਾਰ ਆਈ ਜੀ। ਐਡਾ ਵੱਡਾ ਸੰਘਰਸ਼ ਕੀਤਾ ਅੰਨੇ ਹਜ਼ਾਰੇ ਦਾ, ਦਸ ਸਾਲ ਰਾਜ ਕੀਤਾ, ਲੋਕਪਾਲ ਵੱਲ ਧਿਆਨ ਵੀ ਨਹੀਂ ਕੀਤਾ। ਪੰਜਾਬ ਦੇ ਵਿੱਚ ਹੁਣ ਸਾਢੇ ਤਿੰਨ ਸਾਲ ਤੋਂ ਰਾਜਪਾਲ ਪਾ ਗਿਆ, ਲੋਕਪਾਲ ਜਾ ਕੇ ਦੇਖ ਲਓ, ਉਹਦੇ ਪੱਲੇ ਕੱਖ ਨਹੀਂਗਾ। ਅੱਜ ਭਗਵੰਤ ਮਾਨ ਆਪਣਾ ਰਾਜ ਸਿਰਫ ਪੁਲਿਸ ਦੇ ਦਮ ਤੇ ਚਲਾ ਰਿਹਾ ਵਾ। ਜਿਹੜਾ ਵੀ ਬੋਲਦਾ ਮਾੜਾ, ਕੋਈ ਆਪੋਜੀਸ਼ਨ ਦਾ ਲੀਡਰ ਬੋਲਿਆ, ਤੜਾ ਤੜ ਪਰਚੇ, ਮਲਟੀਪਲ ਪਰਚੇ ਜੇਲ੍ਹਾਂ 'ਚ ਸੁੱਟ ਦਿਓ। ਜੇ ਕੋਈ ਐਕਟਿਵਿਸਟ ਬੋਲਦਾ, ਉਹਨਾਂ ਦੇ ਉੱਤੇ ਪਰਚੇ। ਆ ਪਿੱਛੇ ਜੇ ਜਗਮਨ ਸਮਰੇ ਨੇ ਇੱਕ ਵੀਡੀਓ ਉਹਦੀ ਵਾਇਰਲ ਕੀਤੀ, ਠੀਕ ਆ, ਉਹ ਵੀਡੀਓ ਅਸਲੀ ਆ ਨਕਲੀ, ਉਹ ਤਾਂ ਫੋਰੈਂਸਿਕ ਲੈਬੋਰੇਟਰੀ ਦੀ ਜਾਂਚ ਨੇ ਕਰਨਾ ਸੀ, ਪਰ ਤੁਸੀਂ ਤੁਹਾਡੇ ਕੋਲ ਰਾਜ ਪਾ ਗਿਆ, ਤੁਸੀਂ ਕਹਿਤਾ ਕਿ ਇੱਕ ਤਰਫਾ ਕਿ ਨਕਲੀ ਆ ਨਕਲੀ ਆ ਵੀਡੀਓ। ਫਿਰ ਉਸ ਤੇ ਪਰਚਾ ਤਾਂ ਚਲੋ ਕਰਨਾ ਬਣਦਾ ਹੀ ਬਣਦਾ ਸੀਗਾ, ਕਰਤਾ, ਡਸਨਟ ਮੈਟਰ, ਲੇਕਿਨ ਉਹਦੇ ਤੀਵੀਆਂ ਤੱਕ, ਉਹਦੇ ਔਰਤਾਂ ਤੱਕ ਪਿੰਡ ਜ਼ੀਰੇ ਧਮਕੀਆਂ। ਫੱਗੂ ਵਾਲਾ ਪਿੰਡ ਭਵਾਨੀਗੜ੍ਹ ਦੇ ਵਿੱਚ ਆ, ਉਹਦਾ ਉਹਦੇ ਰਿਸ਼ਤੇਦਾਰ ਸਾਰੇ ਚੱਕ ਲਏ, ਅੱਠ ਦਸ ਬੰਦੇ ਚੱਕ ਕੇ ਜੇਲ੍ਹਾਂ ਵਿੱਚ ਸੁੱਟ ਦਿੱਤੇ। ਤਰਨਤਾਰਨ ਦੇ ਜਿਮਨੀ ਚੋਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀਆਂ ਔਰਤਾਂ ਤੱਕ ਨਹੀਂ ਬਖਸ਼ੀਆਂ। ਜਿਹੜੀ ਉਹ ਬੀਬੀ ਲੜ ਰਹੀ ਆ ਸੁਖਵਿੰਦਰ ਕੌਰ ਸ਼ਾਇਦ, ਉਹਨਾਂ ਦੀ ਜਿਹੜੀ ਧੀ ਆ ਉਸ ਦੇ ਉੱਤੇ ਮੁਕੱਦਮਾ, ਪਤਾ ਨਹੀਂ ਹੋਰ ਕਿੰਨਿਆਂ ਲੋਕਾਂ ਦੇ ਉੱਤੇ ਮੁਕੱਦਮਾ। ਪੰਜਾਬ ਅੱਜ ਇੱਕ ਪੁਲਿਸ ਰਾਜ ਹੈ, ਪੰਜਾਬ ਇੱਕ ਪੁਲਿਸ ਸਟੇਟ ਹੈ। ਕੋਈ ਮਾੜਾ ਜਿਹਾ ਸਰਕਾਰ ਦੇ ਖਿਲਾਫ ਕਿਤੇ ਟਵਿੱਟਰ ਹੈਂਡਲ ਤੇ ਬੋਲੇ, ਕੋਈ ਫੇਸਬੁੱਕ ਤੇ ਬੋਲੇ, ਕੋਈ ਟੀਵੀ ਦਾ ਐਂਕਰ ਬੋਲਣ ਦੀ ਜੁਰਤ ਰੱਖੇ, ਉਹਨਾਂ ਦੇ ਉਸੇ ਵੇਲੇ ਪਰਚੇ ਦਰਜ ਕੀਤੇ ਜਾਂਦੇ ਨੇ ਔਰ ਉਹਨਾਂ ਦੇ ਜਿਹੜੇ ਅਕਾਊਂਟ ਨੇ ਉਹ ਸੀਲ ਕੀਤੇ ਜਾਂਦੇ ਨੇ, ਬੰਦ ਕੀਤੇ ਜਾਂਦੇ ਨੇ।
ਅੰਮ੍ਰਿਤਸਰ ਦੇ ਅਜਨਾਲਾ ਖੇਤਰ 'ਚ ਆਏ ਹੜ੍ਹਾਂ ਨੇ ਸੈਂਕੜੇ ਪਰਿਵਾਰਾਂ ਦੇ ਘਰ ਤਬਾਹ ਕਰਕੇ ਰੱਖ ਦਿੱਤੇ। ਹੁਣ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਇਹਨਾਂ ਪਰਿਵਾਰਾਂ ਦੀ ਜ਼ਿੰਦਗੀ ਨੂੰ ਮੁੜ ਵਸਾਉਣ ਦਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਦੀ ਹਾਜ਼ਰੀ 'ਚ ਤੇਰਾਂ ਘਰ ਸਮਰਪਿਤ ਕੀਤੇ ਗਏ। ਹੁਣ ਤੱਕ ਟਰਸਟ ਵੱਲੋਂ ਪੈਂਤੀ ਘਰ ਤਿਆਰ ਕਰਕੇ ਹੜ੍ਹ ਪੀੜਤਾਂ ਨੂੰ ਦੇ ਦਿੱਤੇ ਗਏ ਨੇ। ਹੜ੍ਹ ਪੀੜਤਾਂ ਦੀ ਮਦਦ ਲਗਾਤਾਰ ਜਾਰੀ ਹੈ। ਕਲਗੀਧਰ ਟਰਸਟ ਦੇ ਆਗੂ ਨੇ ਕਿਹਾ ਕਿ ਜਦੋਂ ਵੀ ਪੰਜਾਬ 'ਚ ਹੜ੍ਹ ਆਉਂਦੇ ਹਨ, ਸਾਡੀ ਸੰਸਥਾ ਗਰਾਊਂਡ ਜ਼ੀਰੋ ਤੇ ਜਾ ਕੇ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਖੜੀ ਰਹਿੰਦੀ ਹੈ। ਅਸੀਂ ਪਹਿਲਾਂ ਵੀ ਵੀਹ ਘਰ ਸੌਂਪ ਚੁੱਕੇ ਹਾਂ ਤੇ ਅੱਜ ਹੋਰ ਘਰ ਤਿਆਰ ਕਰਕੇ ਦਿੱਤੇ ਜਾ ਰਹੇ ਨੇ। ਇਹ ਸੇਵਾ ਰੁਕਣ ਵਾਲੀ ਨਹੀਂ, ਸਗੋਂ ਇਹ ਤਦ ਤੱਕ ਜਾਰੀ ਰਹੇਗੀ ਜਦ ਤੱਕ ਹਰ ਪੀੜਤ ਪਰਿਵਾਰ ਮੁੜ ਆਪਣੇ ਘਰ ਵਿੱਚ ਨਹੀਂ ਵਸ ਜਾਂਦਾ।
ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਔਰ ਬਾਰਿਸ਼ ਦੀ ਮਾਰ ਦੇ ਨਾਲ ਬਹੁਤ ਵੱਡਾ ਜਾਨੀ ਮਾਲੀ ਨੁਕਸਾਨ ਹੋਇਆ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨ ਦਾ ਨੁਕਸਾਨ ਹੋਇਆ, ਘਰਾਂ ਦੇ ਘਰ ਜਿਹੜੇ ਸਨ ਉਹ ਬਰਬਾਦ ਹੋ ਗਏ, ਘਰਾਂ ਦੇ ਘਰ ਢਹਿ ਗਏ। ਔਰ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਗੁਰੂ ਸਾਹਿਬ ਦੀ ਮਿਹਰ ਨਾਲ ਇੱਕ ਬਹੁਤ ਵੱਡਾ ਇੱਕ ਮਹਾਨ ਉਪਰਾਲਾ ਕੀਤਾ ਗਿਆ ਕਿ ਪਫ ਪੈਨਲ ਦੇ ਨਾਲ ਘਰ ਬਣਾ ਕੇ ਮੁੜ ਵਸੇਬੇ ਦੇ ਜਿਹੜੇ ਯਤਨ ਨੇ, ਉਹ ਮਹਾਂਪੁਰਖਾਂ ਦੇ ਵੱਲੋਂ, ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ, ਸੰਤ ਬਾਬਾ ਜਗਜੀਤ ਸਿੰਘ ਜੀ, ਕਾਕਾ ਵੀਰ ਜੀ, ਸੰਤ ਬਾਬਾ ਗੁਰਮੀਤ ਸਿੰਘ ਜੀ ਔਰ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦੇ ਸਹਿਯੋਗ ਦੇ ਨਾਲ ਪਫ ਪੈਨਲ ਦੇ ਨਾਲ ਜੋ ਕਿ ਚੌਵੀ ਕੁ ਘੰਟਿਆਂ ਦੇ ਵਿੱਚ ਜਿਹੜਾ ਘਰ ਹੈ ਉਹ ਰਹਿਣ ਯੋਗ ਹੋ ਜਾਂਦਾ, ਤਿਆਰ ਹੋ ਜਾਂਦਾ। ਔਰ ਪੈਂਤੀ ਘਰ ਜਿਹੜੇ ਨੇ ਤਿਆਰ ਕਰ ਚੁੱਕੇ ਨੇ, ਵੀਹ ਘਰ ਜਿਹੜੇ ਨੇ ਸੌਂਪ ਚੁੱਕੇ ਨੇ ਔਰ ਬਾਕੀ ਜਿਹੜੇ ਪੰਦਰਾਂ ਸੋਲਾਂ ਘਰ ਨੇ ਉਹ ਕੱਲ੍ਹ ਤੱਕ ਪਰਿਵਾਰਾਂ ਨੂੰ ਚਾਬੀਆਂ ਜਿਹੜੀਆਂ ਨੇ ਉਹ ਸੌਂਪ ਕੇ ਤੇ ਮੁੜ ਵਸੇਬੇ ਦਾ ਜਿਹੜਾ ਯਤਨ ਹੈ ਉਹ ਮਹਾਂਪੁਰਖਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਵੱਡੀ ਮਹਾਂਪੁਰਖ ਸੰਤ ਬਾਬਾ ਦਵਿੰਦਰ ਸਿੰਘ ਜੀ ਹੋਰਾਂ ਵੱਲੋਂ ਕਲਗੀਧਰ ਟਰਸਟ ਬੜੂ ਸਾਹਿਬ ਦੇ ਵੱਲੋਂ ਜਿਹੜੀ ਸੇਵਾ ਹੈ ਉਹ ਕੀਤੀ ਜਾ ਰਹੀ ਹੈ।
ਮੈਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਗਰੀਬਾਂ ਦੀ ਬਾਂਹ ਫੜੀ ਆ।
ਹੜ੍ਹਾਂ 'ਚ ਕਿੰਨੀ ਕੁ ਨੁਕਸਾਨ ਹੋਇਆ ਸੀ ਤੁਹਾਡੇ ਘਰ ਦਾ?
ਬਹੁਤ ਹੋਇਆ ਸੀ, ਚਾਰ ਚਾਰ ਫੁੱਟ ਪਾਣੀ ਆ ਗਿਆ ਸੀ ਤੇ ਕੰਧਾਂ ਪਾੜ ਗਈਆਂ ਸੀ, ਛੱਤਾਂ ਛੱਤ ਵੀ ਡਿੱਗ ਗਈ ਇੱਕ ਸਾਈਡ ਤੇ।
ਹੂੰ ਹੂੰ
ਤੇ ਅਸੀਂ ਬਾਹਰ ਤਰਪਾਲ ਲਾਈ ਸੀ, ਉਹ ਵੀ ਕੱਪੜੇ ਵਿੱਚ ਰੱਖੀ, ਉਹ ਵੀ ਭਿੱਜ ਗਏ, ਸਾਰਾ ਸਮਾਨ ਹੀ ਸਾਡਾ ਭਿੱਜ ਗਿਆ। ਹਾਂਜੀ, ਤੇ ਇੱਕ ਸਾਈਡ ਬਚੀ ਸੀ ਕੋਨੇ ਦੀ, ਉਹ ਸਾਈਡ ਤੇ ਮੈਂ ਬੱਚੀਆਂ ਦੋਨੋਂ ਆਪਣੇ ਬਿਠਾਈਆਂ, ਮੇਰੀਆਂ ਦੋ ਬੇਟੀਆਂ ਨੇ। ਇੱਕ ਸਾਈਡ ਤੇ ਮੈਂ ਰੋਟੀ ਪਕਾਉਂਦੀ ਪਈ ਸੀ ਤੇ ਬਾਬਾ ਜੀ ਆਏ, ਗੁਰੂ ਸਾਹਿਬ ਵਾਲੇ ਗੁਰਦੁਆਰੇ ਸੇਵਾਦਾਰ ਆਏ, ਉਹਨਾਂ ਦੇਖਿਆ, ਉਹਨਾਂ ਫਿਰ ਸਾਡੀ ਬਹੁਤ ਹੈਲਪ ਕੀਤੀ।
ਉਹਨਾਂ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨੂੰ ਅਪੀਲ ਕੀਤੀ ਕਿ ਆਓ ਸਾਰੇ ਮਿਲ ਕੇ ਇੱਕ ਇੱਕ ਘਰ ਦੀ ਜ਼ਿੰਮੇਵਾਰੀ ਲਵੋ, ਭਾਵੇਂ ਮਾਇਆ ਭੇਜ ਕੇ ਜਾਂ ਆਪ ਆ ਕੇ ਸੇਵਾ ਕਰਕੇ, ਕਿਉਂਕਿ ਇਸ ਵੇਲੇ ਸਭ ਤੋਂ ਵੱਡੀ ਲੋੜ ਇਹਨਾਂ ਪਰਿਵਾਰਾਂ ਨੂੰ ਛੱਤ ਮੁਹੱਈਆ ਕਰਵਾਉਣ ਦੀ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੈਮੀਨਾਰ ਨੂੰ ਪੰਜਾਬ ਯੂਨੀਵਰਸਿਟੀ ਵੱਲੋਂ ਇਜਾਜ਼ਤ ਨਹੀਂ ਦਿੱਤੀ ਗਈ। ਸੰਸਦ ਮੈਂਬਰ ਮਾਲਵਿੰਦਰ ਕੰਗ ਨੇ ਸੈਮੀਨਾਰ ਨੂੰ ਇਜਾਜ਼ਤ ਨਾ ਦੇਣ ਦੀ ਨਿਖੇਧੀ ਕੀਤੀ ਹੈ। ਉਹਨਾਂ ਪੰਜਾਬ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਨੂੰ ਪੱਤਰ ਲਿਖ ਕੇ ਤੁਰੰਤ ਇਸ ਮਾਮਲੇ 'ਚ ਦਖਲ ਦੇਣ ਤੇ ਸੈਮੀਨਾਰ ਦੀ ਪ੍ਰਵਾਨਗੀ ਦੇਣ ਦੀ ਮੰਗ ਕੀਤੀ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸੈਮੀਨਾਰ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਦਾ ਬੇਹੱਦ ਨਿੰਦਣਯੋਗ ਵਰਤਾਰਾ ਹੈ। ਸਤਾਈ ਅਕਤੂਬਰ ਨੂੰ ਆਯੋਜਿਤ ਹੋਣ ਵਾਲੇ ਸੈਮੀਨਾਰ ਲਈ ਇਜਾਜ਼ਤ ਨਾ ਦੇਣ ਤੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਵਾਈਸ ਚਾਂਸਲਰ ਨੂੰ ਪੱਤਰ ਲਿਖਿਆ। ਉਹਨਾਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਨੂੰ ਸਮਰਪਿਤ ਸਮਾਗਮ ਨੂੰ ਇਨਸਾਫ ਤੇ ਬਰਾਬਰਤਾ ਦੀ ਸੋਚ ਦੇ ਪਸਾਰੇ ਵੱਲ ਕਦਮ ਦੱਸਿਆ। ਉਹਨਾਂ ਵਾਈਸ ਚਾਂਸਲਰ ਨੂੰ ਨਿੱਜੀ ਤੌਰ ਤੇ ਇਸ ਗੰਭੀਰ ਮਸਲੇ ਦਾ ਹੱਲ ਕਰਕੇ ਸੈਮੀਨਾਰ ਕਰਵਾਉਣ ਦੀ ਮਨਜ਼ੂਰੀ ਦੇਣ ਦੀ ਮੰਗ ਕੀਤੀ।
ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਨੂੰ ਸਮਰਪਿਤ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਵੱਲੋਂ ਕਰਵਾਏ ਜਾ ਰਹੇ ਸੈਮੀਨਾਰ ਨੂੰ, ਜਿਹਦੀ ਕਰਵਾਉਣ ਦੀ ਇਜਾਜ਼ਤ ਪੰਜਾਬ ਯੂਨੀਵਰਸਿਟੀ ਅਥਾਰਟੀ ਨੇ ਰਿਜੈਕਟ ਕੀਤੀ ਹੈ, ਮੈਨੂੰ ਲੱਗਦਾ ਇਸ ਤੋਂ ਮੰਦਭਾਗਾ ਤੇ ਦੁਖਦਾਊ ਦੁਖਦਾਈ ਪਹਿਲੂ ਨਹੀਂ ਹੋ ਸਕਦਾ।
ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਉਹ ਬੇਮਿਸਾਲ ਹੈ, ਲਾਮਿਸਾਲ ਹੈ। ਉਹਨਾਂ ਨੇ ਸਿਰਫ ਮਾਨਵਤਾ ਦੀ ਰੱਖਿਆ ਲਈ ਹੀ ਨਹੀਂ, ਇਸ ਦੇਸ਼ ਦੇ ਧਰਮ ਔਰ ਕਲਚਰ ਨੂੰ ਬਚਾਉਣ ਲਈ ਆਪਣਾ ਸਰਬੰਸ ਵਾਰਿਆ। ਮੈਂ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਕਹਿਣਾ ਚਾਹੁੰਦਾ ਹਾਂ, ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਸ਼ਹਾਦਤ ਦਾ ਇਤਿਹਾਸ ਹੈ, ਉਹ ਤੇ ਸਾਨੂੰ ਆਪਣੇ ਸਿਲੇਬਸ ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੜ੍ਹਾਉਣਾ ਚਾਹੀਦਾ ਹੈ। ਇਹ ਤੇ ਸਾਡਾ ਪ੍ਰੇਰਣਾ ਦਾ ਜਰੀਆ ਹੈ ਔਰ ਇਹ ਇਹ ਜਿਹੜੇ ਇਤਿਹਾਸ ਹੈ, ਇਹਦੇ ਤੋਂ ਇਨਸਪਾਇਰ ਹੋ ਕੇ ਹੀ ਨੌਜਵਾਨਾਂ ਨੇ ਆਪਣੇ ਮੁਲਕ ਲਈ, ਆਪਣੇ ਪੰਜਾਬ ਲਈ ਜਿਹੜਾ ਹੈ ਇੱਕ ਬਿਹਤਰ ਭਵਿੱਖ ਦੀ ਕਲਪਨਾ ਕਰਨੀ ਹੈ, ਇਨਸਾਨੀਅਤ, ਬਿਹਤਰ ਇਨਸਾਨੀਅਤ ਮਾਹੌਲ ਦੀ ਕਲਪਨਾ ਕਰਨੀ ਹੈ। ਜੇ ਤੁਸੀਂ ਪੰਜਾਬ ਯੂਨੀਵਰਸਿਟੀ ਵਰਗੇ ਅਦਾਰੇ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਨੂੰ ਸਮਰਪਿਤ, ਉਹਨਾਂ ਦੇ ਇਤਿਹਾਸ ਨੂੰ ਸਮਰਪਿਤ ਸੈਮੀਨਾਰ ਕਰਾਉਣ ਦੀ ਇਜਾਜ਼ਤ ਨਹੀਂ ਦੇ ਸਕਦੇ, ਮੈਨੂੰ ਲੱਗਦਾ ਹੈ ਵੀ ਕਿਸੇ ਵੀ ਡੈਮੋਕ੍ਰੈਟਿਕ ਡੈਮੋਕ੍ਰੈਟਿਕ ਇੰਸਟੀਟਿਊਸ਼ਨ 'ਚ, ਸੰਵਿਧਾਨਿਕ ਸੰਸਥਾ 'ਚ, ਉਹ ਵੀ ਜਿੱਥੇ ਪੜ੍ਹਾਈ ਲਿਖਾਈ ਹੁੰਦੀ ਹੋਵੇ, ਉੱਥੇ ਮੈਨੂੰ ਲੱਗਦਾ ਇਸ ਤੋਂ ਮੰਦਭਾਗਾ ਕੁਝ ਨਹੀਂ ਹੋ ਸਕਦਾ। ਤੁਸੀਂ ਇਜਾਜ਼ਤ ਨਹੀਂ ਦੇ ਰਹੇ। ਔਰ ਮੈਨੂੰ ਪਤਾ ਹੈ ਵਾਈਸ ਚਾਂਸਲਰ ਸਾਹਿਬ, ਤੁਹਾਡੇ ਜਿਹੜੇ ਆਕਾ ਦਿੱਲੀ 'ਚ ਬੈਠੇ ਆ, ਜਿਹੜੇ ਲਗਾਤਾਰ ਇਹ ਚਾਹੁੰਦੇ ਨਹੀਂ ਆ ਕਿ ਗੁਰੂ ਸਾਹਿਬ ਦੀ ਸ਼ਹਾਦਤ ਦੀ ਜਿਹੜੀ ਸਰੋਤ ਹੈ, ਗੁਰੂ ਸਾਹਿਬ ਦੀ ਸ਼ਹਾਦਤ ਦਾ ਜਿਹੜਾ ਇਤਿਹਾਸ ਹੈ, ਉਹ ਨੌਜਵਾਨਾਂ ਤੱਕ ਜਾਵੇ।
ਇਸ ਦੌਰਾਨ ਉਹਨਾਂ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਦਿੱਲੀ ਬੈਠੇ ਆਪਣੇ ਆਕਾ ਤੋਂ ਸੈਮੀਨਾਰ ਨਾ ਕਰਵਾਉਣ ਦੇ ਹੁਕਮ ਆਏ ਹੋਣਗੇ, ਪਰ ਵਾਈਸ ਚਾਂਸਲਰ ਮੈਡਮ ਨੂੰ ਇਹ ਸੈਮੀਨਾਰ ਦੀ ਮਨਜ਼ੂਰੀ ਦੇਣੀ ਚਾਹੀਦੀ ਹੈ ਤਾਂ ਜੋ ਸਾਡਾ ਆਉਣ ਵਾਲਾ ਭਵਿੱਖ ਗੁਰੂ ਸਾਹਿਬ ਦੇ ਜੀਵਨ ਤੇ ਇਤਿਹਾਸ ਤੋਂ ਸੇਧ ਲੈ ਸਕੇ। ਬਿਹਾਰ ਚੋਣਾਂ ਦੌਰਾਨ ਸਿਆਸੀ ਪਾਰਾ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ। ਮਹਾਗਠਬੰਧਨ ਤੋਂ ਆਰਜੇਡੀ ਨੇਤਾ ਤੇਜਸਵੀ ਯਾਦਵ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ ਗਿਆ ਹੈ। ਐਲਾਨ ਤੋਂ ਬਾਅਦ ਤੇਜਸਵੀ ਯਾਦਵ ਨੇ ਕਿਹਾ ਕਿ ਹੁਣ ਐਨਡੀਏ ਨੂੰ ਵੀ ਇਹ ਐਲਾਨ ਕਰ ਦੇਣਾ ਚਾਹੀਦਾ ਹੈ ਕਿ ਉਹਨਾਂ ਦਾ ਮੁੱਖ ਮੰਤਰੀ ਚਿਹਰਾ ਕੌਣ ਹੋਵੇਗਾ। ਜਵਾਬ 'ਚ ਭਾਜਪਾ ਸੰਸਦ ਮੈਂਬਰ ਮਨੋਜ ਤਿਵਾੜੀ ਨੇ ਤੰਜ ਕੱਸਦੇ ਹੋਏ ਕਿਹਾ ਕਿ ਆਪਣੇ ਨਾਮ ਲਈ ਤੇਜਸਵੀ ਯਾਦਵ ਨੂੰ ਲੜਨਾ ਪਿਆ, ਪਰ ਐਨਡੀਏ ਮੁੱਖ ਮੰਤਰੀ ਅਹੁਦੇ ਲਈ ਆਪਣਾ ਚਿਹਰਾ ਐਲਾਨ ਚੁੱਕੀ ਹੈ।
दो हज़ार पच्चीस में हमारे चेहरा नीतीश कुमार जी हैं, पता नहीं कौन दुनिया में है। तेजस्वी बाबू को लड़ाई झगड़ा करके अपना नाम लेना पड़ता है, हमारे यहाँ पहले से तय है। हुआ क्यों नहीं? आप तो कहते हैं हम मुस्लिम समाज के बहुत ही समर्थक हैं, तो आप लोग आपस में बांट लिए पद, और मुस्लिम समाज को तो आपने कल्पना में भी नहीं दिया है, तो सब काल्पनिक आप लोगों का, लेकिन कल्पना में भी नहीं दे रहे हो। वो मुस्लिम समाज अब शायद ही महागठबंधन से बंधे।
प्रधानमंत्री का रोड शो है सर पटना में दो तारीख को।
बहुत आवश्यक है। प्रधानमंत्री जी के दिल में बिहार है, प्रधानमंत्री जी के दर्शन में विजन में बिहार है और इस बिहार को अभी तक जहां लाए हैं वहां से भी अब ऊंची उड़ान देना है। और मोदी जी, नीतीश जी, चिराग जी, उपेंद्र कुशवाहा जी और जीतन राम मांझी जी, ये पांचों लोगों की जो पांडव की टीम है वो निश्चित रूप से इस कार्य को करेगी।
ਪੰਜਾਬ 'ਚ ਆਏ ਹੜ੍ਹਾਂ ਤੋਂ ਬਾਅਦ ਕਿਸਾਨਾਂ ਦੇ ਖੇਤਾਂ 'ਚ ਰੇਤੇ ਦੀ ਮੋਟੀ ਪਰਤ ਜਮ੍ਹਾਂ ਹੋ ਗਈ, ਜਿਸ ਲਈ ਪੰਜਾਬ ਸਰਕਾਰ ਨੇ ਜਿਸ ਦਾ ਖੇਤ ਉਸ ਦੀ ਰੇਤ ਸਕੀਮ ਦਾ ਐਲਾਨ ਕੀਤਾ। ਪਰ ਹੁਣ ਮਰਾੜਾ ਪਿੰਡਾਂ ਦੇ ਵਾਸੀਆਂ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ ਕਿ ਖੇਤਾਂ ਦੀ ਥਾਂ ਦਰਿਆ 'ਚੋਂ ਮਾਈਨਿੰਗ ਕੀਤੀ ਜਾ ਰਹੀ ਹੈ, ਜਿਸ ਕਾਰਨ ਵੱਡੇ ਘਰਾਣਿਆਂ ਦੇ ਵਾਹਨ ਪਿੰਡ ਵਾਸੀਆਂ ਲਈ ਵੱਡੀ ਮੁਸੀਬਤ ਬਣੇ ਹੋਏ ਨੇ।
ਸਾਰਾ ਕੁਝ ਜੇ ਦੇਖ ਕੇ ਦੁਖੀ ਹੋ ਕੇ ਕਿ ਚਲੋ ਲੋਕਾਂ ਦੇ ਖੇਤ ਜਿਹੜੇ ਆ ਉਹ ਅ, ਤੋਂ ਭੱਲ ਚੁੱਕੀ ਜਾਏ ਤੇ ਵਾਹੀਯੋਗ ਬਣ ਜਾਣ, ਫਸਲ ਹੋ ਜਾਏ। ਪਰ ਅੱਜ ਜਿਹੜਾ ਮੈਂ ਦੇਖ ਰਿਹਾ ਇੱਥੇ ਆ ਕੇ, ਖੇਤ ਤੇ ਉਦਾਂ ਹੀ ਨਾ, ਖੇਤ ਇੱਥੇ ਹੈ ਕੋਈ ਨਹੀਂ। ਖੇਤਾਂ ਵਿੱਚੋਂ ਨਾ ਕੋਈ ਮਸ਼ੀਨ ਲੱਗੀ ਆ, ਮਸ਼ੀਨਾਂ ਹੀ ਸਾਰੀਆਂ ਜਿਹੜੀਆਂ ਪਾਣੀ ਦਰਿਆ ਵਿੱਚ ਲੱਗੀਆਂ ਜਿੱਥੇ ਪਾਣੀ ਵਗਦਾ ਪਿਆ, ਔਰ ਉਹਦੇ ਵਿੱਚੋਂ ਵਧੀਆ ਰੇਤਾ ਕੱਢ ਕੱਢ ਜਿਹੜਾ ਉਹ ਅ, ਵੇਚੀ ਜਾਣ ਡੇ ਆ। ਖੇਤਾਂ ਨੂੰ ਕੌਣ ਸਾਫ਼ ਕਰਦਾ ਪਿਆ? ਇਹ ਸਿਰਫ ਇੱਕ ਉਸ ਬਹਾਨੇ ਨਾਲ ਕਿ ਜਿਹੜਾ ਸਰਕਾਰ ਨੇ ਜਿਸਕਾ ਖੇਤ ਉਸਕੀ ਰੇਤ, ਉਹਦੇ ਬਹਾਨੇ ਨਾਲ ਜਿਹੜਾ ਆ ਉਹ ਮਾਈਨਿੰਗ ਮਾਫੀਆ ਜਿਹੜਾ ਧੱਕਾਸ਼ਾਹੀ ਕਰੀ ਜਾਣ ਡਿਆ ਔਰ ਇੱਥੋਂ ਰੇਤਾ ਪੁੱਟ-ਪੁੱਟ ਕੇ ਤੇ ਅ, ਬਾਹਰ ਲਿਆ ਕੇ ਵੇਚੀ ਜਾਣ ਡਿਆ।
ਕਿੱਦਾਂ ਵਾਲੀ ਮਾਈਨਿੰਗ ਹੋ ਰਹੀ? ਤੁਹਾਨੂੰ ਕੀ ਮੁਸ਼ਕਲ ਆਈ ਹੈ ਭਾਜੀ?
ਮੁਸ਼ਕਲਾਂ ਸਰ ਐਡੀ ਵੱਡੀ ਮੁਸ਼ਕਲ ਆ ਕਿ ਜੇ ਮਰਾੜਾ ਪਿੰਡ ਪਿੰਡ ਵਿੱਚੋਂ ਸਿੰਗਲ ਰੋਡ ਆ, ਉਹ ਉੱਥੋਂ ਦੀ ਟਿੱਪਰਾਂ ਜਿਹੜੀਆਂ ਦੋ ਸੌ ਚਾਰ ਸੌ ਟਿੱਪਰ ਰੋਜ਼ ਲੰਘੂਗੀ। ਜਦੋਂ ਵੀ ਅ, ਉੱਥੇ ਕੋਈ ਸਕੂਲ ਵੈਨ ਆਉਂਦੀ ਆ, ਉਹਨੂੰ ਜਗ੍ਹਾ ਨਹੀਂ ਮਿਲਦੀ। ਕੋਈ ਪਿੰਡ ਦਾ ਵਾਸੀ ਜਿਹੜਾ ਬਾਹਰ ਜਾਣਾ ਚਾਹੁੰਦਾ, ਉਹਨੂੰ ਜਗ੍ਹਾ ਨਹੀਂ ਮਿਲਦੀ। ਟਿੱਪਰਾਂ ਵਾਲੇ ਤੇ ਕੋਈ ਜ- ਰਸਤਾ ਹੀ ਨਹੀਂ ਦਿੰਦੇ। ਲੋਡ ਟਿੱਪਰਾਂ ਹੁੰਦੀ ਆ, ਥੱਲੇ ਲਾਂਦੇ ਨਹੀਂ। ਸਿੰਗਲ ਰੋਡ ਆ, ਲੋਕ ਕਿੱਥੇ ਜਾਣ? ਲੋਕਾਂ ਨੇ ਉੱਠ ਕੇ ਆਵਾਜ਼ ਉਠਾਈ।
ਤੁਸੀਂ ਅ- ਅੱਛਾ, ਹੁਣ ਕੀਤਾ, ਅੱਜ ਕੀਤਾ ਸਰ?
ਅੱਜ ਅਸੀਂ ਜਿਹੜਾ ਉਹ ਪਿੰਡ ਦੇ ਜਿੱਥੋਂ ਦੀ ਟਿੱਪਰਾਂ ਪਿੰਡ ਬੱਸ ਸਟੈਂਡ ਤੇ ਲੰਘਦੀਆਂ ਸੀ, ਉੱਥੇ ਅਸੀਂ ਧਰਨਾ ਲਾਇਆ, ਆਪਾਂ ਟਿੱਪਰਾਂ ਰੋਕ ਦਿੱਤੀਆਂ। ਔਰ ਇਹ ਮੈਂ ਕੱਲ ਜਿਹੜਾ ਆ ਉਹ ਅ, ਪੁਲਿਸ ਥਾਣਾ ਬ੍ਰਹਮਪੁਰ ਚ ਕੰਪਲੇਂਟ ਕਰਕੇ ਆਇਆ।
ਕੋਈ ਅਧਿਕਾਰੀ ਸ਼ਿਕਾਇਤ ਕੀਤੀ ਅਧਿਕਾਰੀਆਂ ਜਾਂ ਪੁਲਿਸ ਵੱਲੋਂ?
ਐਸਡੀਐਮ ਦੀਨਾਨਗਰ ਨੂੰ ਮੈਂ ਮੇਲ ਕੀਤੀ ਹੋਈ ਹੈ ਕੱਲ ਦੀ, ਅਜੇ ਤੱਕ ਮੈਨੂੰ ਉਹਨਾਂ ਵੱਲੋਂ ਕੋਈ ਨਹੀਂ।
ਕੋਈ ਆਇਆ?
ਅੱਜ ਫਿਰ ਸਵੇਰੇ ਅਸੀਂ ਜਿਹੜਾ ਉਹ ਇਹ ਡਿਸਾਈਡ ਕੀਤਾ ਪੂਰੀ ਪੰਚਾਇਤ ਔਰ ਪਿੰਡ ਵਾਸੀਆਂ ਨੇ ਕਿ ਅਸੀਂ ਇਹ ਰੋਕ ਦੇਣਾ, ਧਰਨਾ ਰੋਕ ਲਾਤਾ ਉੱਥੇ। ਅਸੀਂ ਆਪਾਂ ਜਿਹੜੀਆਂ ਅੱਜ ਟਿੱਪਰਾਂ ਸਾਰੀਆਂ ਬੰਦ ਕੀਤੀਆਂ ਹੋਈਆਂ। ਜਿੰਨਾ ਚਿਰ ਕੋਈ ਇਹਦਾ ਪ੍ਰਸ਼ਾਸਨ ਸਾਡੇ ਕੋਲ ਆਂਦਾ, ਕੋਈ ਢੰਗ ਨਾਲ ਫੈਸਲਾ ਨਹੀਂ ਕਰਦਾ, ਓਨਾ ਚਿਰ ਅਸੀਂ ਇਹ ਚੱਲਣ ਨਹੀਂ ਦੇਣਾ।
ਦਿੱਲੀ ਸਰਕਾਰ ਛਠ ਪੂਜਾ ਦੀ ਤਿਆਰੀਆਂ ਵਿੱਚ ਰੁੱਝੀ ਹੋਈ ਹੈ। ਕੁਝ ਛਠ ਘਾਟਾਂ ਤੇ ਕੀਤੀਆਂ ਗਈਆਂ ਤਿਆਰੀਆਂ ਨੂੰ ਲੈ ਕੇ ਰਾਜਨੀਤੀ ਸ਼ੁਰੂ ਹੋ ਗਈ ਹੈ। ਭਾਰਤੀ ਜਨਤਾ ਪਾਰਟੀ ਨੇ ਆਮ ਆਦਮੀ ਪਾਰਟੀ ਦੇ ਦੋਸ਼ਾਂ ਨੂੰ ਝੂਠਾ ਕਰਾਰ ਦਿੱਤਾ ਹੈ। ਭਾਜਪਾ ਦਿੱਲੀ ਦੇ ਪ੍ਰਧਾਨ ਵੀਰੇਂਦਰ ਸਚਦੇਵਾ ਨੇ ਕਿਹਾ ਹੈ ਕਿ ਸਿਰਫ ਅੱਠ ਮਹੀਨਿਆਂ 'ਚ ਹੀ ਅਸੀਂ ਯਮੁਨਾ ਨਦੀ ਨੂੰ ਇਸ ਹੱਦ ਤੱਕ ਸਾਫ਼ ਕਰ ਦਿੱਤਾ ਹੈ ਕਿ ਲੋਕ ਉੱਥੇ ਜਾ ਕੇ ਪੂਜਾ ਕਰ ਸਕਦੇ ਨੇ। ਸਚਦੇਵਾ ਨੇ ਆਮ ਆਦਮੀ ਪਾਰਟੀ ਤੋਂ ਵੀ ਤਿੱਖੇ ਸਵਾਲ ਕੀਤੇ।
जिस तरह की भाषा अरविंद केजरीवाल और उनके नेता बोल रहे हैं, ये दिखाता है कि एक हार और एक निराशा का माहौल किसी भी व्यक्ति का मानसिक संतुलन कितना बिगाड़ सकता है। परिपक्वता का अभाव है उनकी भाषा में। और हम पे उंगली उठाने से पहले अरविंद केजरीवाल और सौरभ भारद्वाज या जो भी उनके नेता हैं, मैं उनसे सिर्फ एक सवाल पूछना चाहता हूं।
छठी मैया का पर्व यमुना के तट पे मनाया जाता है, कृत्रिम घाट भी बनाए जाते हैं, यहाँ यमुना नहीं है। पिछले ग्यारह साल आम आदमी पार्टी की सरकार रही, एक साल कोविड का छोड़ दे जिसमें कोर्ट का आदेश था, वो पूरे हिंदुस्तान के लिए था। उन दस सालों में वो आदेश की कॉपी दिखाएं अरविंद केजरीवाल की यमुना के तट पर आपने हमारे लाखों पूर्वांचल के भाई बहनों को छठी मैया की पूजा अर्चना क्यों नहीं करने दी? उसका एक जवाब बता दें। कोई कागज नहीं है। छह हजार पांच सौ करोड़ रुपए अरविंद केजरीवाल उनके साथी खा गए, पी गए यमुना की सफाई के नाम पर। और मां यमुना ने जो श्राप इनको दिया है, ये भाषा उसी का परिणाम है। ये भाषा उसी का परिणाम है कि आज जब हमारी भारतीय जनता पार्टी की दिल्ली की सरकार, हमारी मुख्यमंत्री आठ महीने के कार्यकाल में यमुना को इस हालत तक ले आई है कि अब आप वहां जाके डुबकी लगा सकते हैं, पूजा अर्चना कर सकते हैं, खड़े होकर छठी मैया की आरती कर सकते हैं, सूर्यदेव को अर्घ दे सकते हैं। इनको बर्दाश्त नहीं हो रहा। क्यों? क्योंकि ये पूर्वांचली के दुश्मन है। दस साल इन्होंने उनको धोखा दिया है, लूटने का काम किया है। दिल्ली की भारतीय जनता पार्टी की पार्टी काम कर रही है तो उनको तकलीफ हो रही है कि ये सरकार ऐसा क्यों कर रही है। इनको तो कांवड़ शिविर लगने पे भी तकलीफ थी, इनको रामलीला में बिजली की छूट देने पे तकलीफ थी। दिल्ली का हर वो काम जिससे दिल्ली वालों को लाभ मिलेगा, इससे आम आदमी पार्टी के नेताओं के पेट में दर्द होगा, वो सौरभ भारद्वाज के चेहरे पर दिखाई देता है।
ਦਿੱਲੀ 'ਚ ਆਮ ਆਦਮੀ ਪਾਰਟੀ ਤੇ ਭਾਜਪਾ ਸਰਕਾਰ ਯਮੁਨਾ ਨਦੀ ਨੂੰ ਲੈ ਕੇ ਤਿੱਖੇ ਝਗੜੇ 'ਚ ਫਸੇ ਹੋਏ ਨੇ। ਦੋਵੇਂ ਇੱਕ ਦੂਜੇ ਤੇ ਦੋਸ਼ ਲਗਾ ਰਹੇ ਨੇ। ਸੌਰਵ ਭਾਰਦਵਾਜ ਨੇ ਇੱਕ ਮਹੱਤਵਪੂਰਨ ਦਾਅਵਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਅਰਵਿੰਦ ਕੇਜਰੀਵਾਲ ਨੇ ਮੁੱਖ ਮੰਤਰੀ ਵਜੋਂ ਸੇਵਾ ਨਿਭਾਉਂਦੇ ਹੋਏ ਯਮੁਨਾ ਦੇ ਕੰਢੇ ਛਠ ਪੂਜਾ ਦੀ ਇਜਾਜ਼ਤ ਦਿੱਤੀ ਸੀ, ਪਰ ਉਪ ਰਾਜਪਾਲ ਨੇ ਇਸ ਦੀ ਪਾਬੰਦੀ ਲਗਾ ਦਿੱਤੀ ਸੀ।
वीरेंद्र सचदेवा जी ने आज एक शब्द इस्तेमाल किया, मैं चैलेंज कर रहा हूं सौरभ भारद्वाज इसका जवाब दें। तो मैं आज उनकी प्रेस वार्ता का जवाब देने हमारे संजीव झा जी हैं, क्योंकि जवाब जो है इनसे संबंधित है, इसलिए ये भी यहाँ पे हैं। हमारे कुलदीप भाई भी हैं जो कोंडली के अंदर छठ पूजा के लिए संघर्ष कर रहे हैं सुबह से, और घनेन्द्र जी हैं। तो भारतीय जनता पार्टी का जो स्टैंडर्ड ऑपरेटिंग प्रोसीजर है वो है झूठ बोलना। प्रधानमंत्री जी ने इनको सिखाया है कि झूठ बोलना है और इनको बताया गया है कि बार बार झूठ बोलना है और इतनी बार झूठ बोलना है कि लोगों को लगे कि सच है। ये इनका स्टैंडर्ड प्रोसीजर है भारतीय जनता पार्टी का। पिछले मुझे लग रहा है दस दिन से इस झूठ को चला रहे थे, मगर हम इग्नोर कर रहे थे। हमने कहा कि चलो भाड़ में जाए, मगर अब इन्होंने मेरा नाम लेके हमसे पूछा है तो हम इन्हें बता देते हैं। इनका झूठ ये है कि अरविंद केजरीवाल की सरकार ने दिल्ली की यमुना पर छठ को रोका। अरविंद केजरीवाल की सरकार ने, अरविंद केजरीवाल ने। तो हम सिलसिलेवार तरीके से आपको बता देंगे कि यमुना पर छठ रोकने के पीछे भी भारतीय जनता पार्टी, इनकी केंद्र सरकार और इनके एलजी हैं, और सबूतों के साथ में दिखाऊंगा।
ਸੁਲਤਾਨਪੁਰ ਲੋਧੀ ਵਿਖੇ ਤੜਕਸਾਰ ਇੱਕ ਮੰਦਭਾਗਾ ਹਾਦਸਾ ਵਾਪਰਿਆ। ਗੁਰੂ ਘਰ ਵਿਖੇ ਸੇਵਾ ਤੇ ਜਾ ਰਹੇ ਪਾਠੀ ਸਿੰਘ ਦੀ ਦਰਦਨਾਕ ਹਾਦਸੇ 'ਚ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਵੱਲੋਂ ਸ਼ੰਕਾ ਪ੍ਰਗਟਾਈ ਗਈ ਹੈ ਕਿ ਝੋਨੇ ਦੀ ਪਰਾਲੀ ਦੀਆਂ ਗੱਠਾਂ ਵਾਲੀ ਟਰਾਲੀ ਵੱਲੋਂ ਟੱਕਰ ਮਾਰੀ ਗਈ ਸੀ, ਜਿਸ ਤੇ ਚੱਲਦਿਆਂ ਇਹ ਮੰਦਭਾਗਾ ਹਾਦਸਾ ਵਾਪਰਿਆ। ਸੜਕ ਹਾਦਸੇ 'ਚ ਮਾਰੇ ਗਏ ਪਾਠੀ ਦੀ ਸ਼ਨਾਖਤ ਪੱਚੀ ਸਾਲਾ ਮਨਜੀਤ ਸਿੰਘ ਪੁੱਤਰ ਸਵਰਗਵਾਸੀ ਸਵਿੰਦਰ ਸਿੰਘ ਵਾਸੀ ਸ਼ਤਾਬਦਗੜ੍ਹ ਵਜੋਂ ਹੋਈ ਹੈ, ਜੋ ਆਪਣੀ ਬਜ਼ੁਰਗ ਵਿਧਵਾ ਮਾਂ ਦਾ ਇਕਲੌਤਾ ਪੁੱਤਰ ਦਾ ਸਹਾਰਾ ਸੀ। ਪਰਿਵਾਰਕ ਮੈਂਬਰਾਂ ਵੱਲੋਂ ਸ਼ੰਕਾ ਪ੍ਰਗਟਾਈ ਗਈ ਹੈ ਕਿ ਝੋਨੇ ਦੀ ਪਰਾਲੀ ਦੀਆਂ ਗੱਠਾਂ ਵਾਲੀ ਟਰਾਲੀ ਵੱਲੋਂ ਟੱਕਰ ਮਾਰੀ ਗਈ ਹੈ, ਜਿਸ ਦੇ ਚੱਲਦਿਆਂ ਇਹ ਮੰਦਭਾਗਾ ਹਾਦਸਾ ਵਾਪਰਿਆ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਗਾਇਆ ਕਿ ਟੱਕਰ ਮਾਰਨ ਤੋਂ ਬਾਅਦ ਮਨਜੀਤ ਸਿੰਘ ਦੀ ਲਾਸ਼ ਉੱਥੇ ਦੋ ਤੋਂ ਤਿੰਨ ਘੰਟੇ ਪਈ ਰਹੀ। ਜੇਕਰ ਕਥਿਤ ਟਰਾਲੀ ਚਾਲਕ ਉਸ ਨੂੰ ਸਮੇਂ ਸਿਰ ਮੁੱਢਲੀ ਸਹਾਇਤਾ ਪ੍ਰਦਾਨ ਕਰ ਦਿੰਦਾ ਤਾਂ ਉਸ ਦੀ ਜਾਨ ਬਚ ਸਕਦੀ ਸੀ।
ਸਵੇਰੇ ਕਰੀਬ ਸਵਾ ਤਿੰਨ ਵਜੇ ਘਰੋਂ ਚੱਲਿਆ ਸੀ ਤੇ ਆਪਣੀ ਡਿਊਟੀ ਦੇ ਉੱਪਰ ਇਹਨੇ ਹਾਜ਼ਰ ਹੋਣਾ ਸੀ। ਪਿੰਡ ਤੋਂ ਕਰੀਬ ਦੋ ਕਿਲੋਮੀਟਰ ਅੱਗੇ ਆਇਆ ਤਾਂ ਅੱਗੇ ਤੋਂ ਆਪਣੇ ਇਹਦੇ ਅੱਗੇ ਮੌਤ ਦਾ ਜਹਾਜ਼ ਜਿਹੜਾ ਵਾ ਉਹ ਜਾ ਰਿਹਾ ਸੀ। ਯਾਨੀ ਕਿ ਜਿਹੜੀ ਟਰਾਲੀ ਆ ਆ ਜਿਹੜੀਆਂ ਆਪਾਂ ਇਹ ਗੱਠਾਂ ਬੰਨ੍ਹਦੀਆਂ ਟਰਾਲੀਆਂ ਵਾ, ਉਹ ਟਰਾਲੀ ਜਿਹੜੀ ਹੈ ਉਹ ਆਪਣੇ ਇਹਦੇ ਵਿੱਚ ਉਹ ਬੜੇ ਹੀ ਜ਼ੋਰ ਦੇ ਨਾਲ ਵੱਜੀ। ਉਹ ਵੱਜ ਕੇ ਮੌਕੇ ਤੇ ਹੀ ਇਸ ਸਾਡੇ ਮੇਰੇ ਭਾਣਜੇ ਦੀ ਮੌਕੇ ਤੇ ਹੀ ਆਪਣੇ ਇਹਦੀ ਮੌਤ ਹੋ ਗਈ। ਕਿਉਂਕਿ ਆਪਣੇ ਇਸ ਮੌਤ ਦਾ ਸਾਨੂੰ ਇਹ ਤਾਂ ਪਤਾ ਲੱਗਾ ਕਿ ਆਪਣੇ ਮੇਰਾ ਛੋਟਾ ਭਰਾ ਸਰਦਾਰ ਸੂਰਜ ਸਿੰਘ ਮੇਰੀ ਭੈਣ ਕੋਲ ਰਾਤ ਦਾ ਗਿਆ ਹਾ ਸੀਗਾ ਤੇ ਇਹ ਵੀ ਉਹਦੇ ਮੋਟਰਸਾਈਕਲ ਦੇ ਨਾਲ ਹੀ ਉਹਨੇ ਕਿਹਾ ਮੈਂ ਵੀ ਪ੍ਰਭਾਤ ਫੇਰੀ ਵਿੱਚ ਸ਼ਾਮਲ ਹੋਣਾ ਹੈ, ਮੈਂ ਵੀ ਗੁਰਦੁਆਰੇ ਜਾਣਾ ਹੈ। ਉਹ ਵੀ ਉਹਦੇ ਪਿੱਛੇ ਪਿੱਛੇ ਆ ਰਿਹਾ ਸੀ। ਜਦੋਂ ਵੇਖਿਆ ਤੇ ਆਪਣੇ ਜਿਹੜਾ ਇਹ ਟਰਾਲੀ ਵਾਲਾ ਵਾ, ਟਰਾਲੀ ਉਹ ਲੰਘਾ ਕੇ ਫਟਾਫਟ ਆਪਣੇ ਜਦੋਂ ਦੇਖਿਆ ਕਿ ਬੰਦੇ ਦੀ ਮੌਤ ਹੋ ਗਈ ਆ।
ਥਾਣਾ ਸੁਲਤਾਨਪੁਰ ਲੋਧੀ ਦੀ ਪੁਲਿਸ ਵੱਲੋਂ ਜਾਂਚ ਆਰੰਭ ਦਿੱਤੀ ਗਈ ਹੈ। ਪੀੜਤ ਪਰਿਵਾਰ ਦੇ ਬਿਆਨ ਦਾ ਹਾਸਲ ਕਰਨ ਤੋਂ ਬਾਅਦ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਸਵੇਰੇ ਸਾਨੂੰ ਰੋਡ ਸਾਈਡ ਐਕਸੀਡੈਂਟ ਰਿਪੋਰਟ ਹੋਇਆ, ਜਿਹਦੇ ਵਿੱਚ ਜਿਹੜਾ ਅ, ਉਹਦੀ ਔਨ the spot death ਹੋ ਗਈ ਆ, ਮਨਮੀਤ ਸਿੰਘ ਸਨ of Savinder Singh ਵਾਸੀ ਸ਼ਤਾਬਗੜ੍ਹ ਜੀ। ਅ, ਪਰਿਵਾਰ ਦੇ ਬਿਆਨਾਂ ਤੇ ਜੋ ਵੀ ਉਹ ਬ- ਬਿਆਨ ਦਿੰਦੇ ਨੇ ਸਾਨੂੰ, ਉਹਦੇ ਅਕੋਰਡਿੰਗ ਅਗਲੀ ਕਾਰਵਾਈ ਕੀਤੀ ਜਾਵੇਗੀ।
ਪਿਤਾ ਦੇ ਦੇਹਾਂਤ ਤੋਂ ਬਾਅਦ ਮਨਜੀਤ ਸਿੰਘ ਆਪਣੇ ਬਜ਼ੁਰਗ ਮਾਂ ਦਾ ਇਕਲੌਤਾ ਸਹਾਰਾ ਸੀ। ਘਰ ਵਿੱਚ ਕੋਈ ਹੋਰ ਕਮਾਉਣ ਵਾਲਾ ਨਹੀਂ ਬਚਿਆ ਅਤੇ ਇਹ ਪਰਿਵਾਰ ਕੋਲ ਆਪਣੀ ਕੋਈ ਖੇਤੀਯੋਗ ਜ਼ਮੀਨ ਵੀ ਨਹੀਂ ਹੈ। ਚੱਕਰਵਾਤੀ ਤੂਫਾਨ ਮੋਂਥਾ ਦੇ ਪ੍ਰਭਾਵ ਕਾਰਨ ਦੇਸ਼ ਭਰ ਦੇ ਮੌਸਮ 'ਚ ਅਚਾਨਕ ਬਦਲਾਅ ਆਇਆ ਹੈ। ਦਿੱਲੀ ਐਨਸੀਆਰ ਦੇ ਘੱਟੋ ਘੱਟ ਤਾਪਮਾਨ ਲਗਾਤਾਰ ਡਿੱਗ ਰਿਹਾ ਹੈ, ਜਿਸ ਕਾਰਨ ਠੰਡ ਹੋਰ ਮਹਿਸੂਸ ਹੋ ਰਹੀ ਹੈ। ਭਾਰਤ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕੀਤੀ ਹੈ ਕਿ ਆਉਣ ਵਾਲੇ ਦਿਨਾਂ 'ਚ ਦੇਸ਼ ਦੇ ਕਈ ਹਿੱਸਿਆਂ 'ਚ ਭਾਰੀ ਬਾਰਿਸ਼, ਗੜੇਮਾਰੀ ਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਦੱਖਣ ਪੂਰਬੀ ਬੰਗਾਲ ਦੀ ਖਾੜੀ ਉੱਤੇ ਬਣਿਆ ਡੂੰਘਾ ਦਬਾਅ ਹੌਲੀ-ਹੌਲੀ ਤੇਜ਼ ਹੋ ਰਿਹਾ ਹੈ ਤੇ ਸੋਮਵਾਰ ਸਵੇਰ ਤੱਕ ਇਸ ਚੱਕਰਵਾਤੀ ਤੂਫਾਨ ਮੋਂਥਾ ਵਿੱਚ ਤੇਜ਼ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ। ਐਤਵਾਰ ਨੂੰ ਭਾਰਤੀ ਮੌਸਮ ਵਿਭਾਗ ਵੱਲੋਂ ਜਾਰੀ ਕੀਤੀ ਗਈ ਇਸ ਚੇਤਾਵਨੀ ਤੋਂ ਬਾਅਦ ਤਾਮਿਲਨਾਡੂ ਵਿੱਚ ਇੱਕ ਸੰਤਰੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਮੌਸਮ ਵਿਭਾਗ ਦੇ ਅਨੁਸਾਰ ਸਤਾਈ ਤੋਂ ਅਠਾਈ ਅਕਤੂਬਰ ਨੂੰ ਪੂਰਬੀ ਰਾਜਸਥਾਨ ਦੇ ਕਈ ਇਲਾਕਿਆਂ ਵਿੱਚ ਬਹੁਤ ਭਾਰੀ ਬਾਰਿਸ਼ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ। ਇਹਨਾਂ ਦੋ ਦਿਨਾਂ ਦੌਰਾਨ ਪੱਛਮੀ ਰਾਜਸਥਾਨ ਲਈ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ।
ਅੱਜ ਰਾਤ ਸਤਾਈ ਅਕਤੂਬਰ ਨੂੰ ਪੱਛਮੀ ਉੱਤਰ ਪ੍ਰਦੇਸ਼ ਵਿੱਚ ਗਰਜ ਨਾਲ ਤੂਫਾਨ ਆਉਣ ਦੀ ਉਮੀਦ ਕੀਤੀ ਜਾ ਰਹੀ ਹੈ, ਜਦੋਂ ਕਿ ਤੀਹ ਤੇ ਇਕੱਤੀ ਅਕਤੂਬਰ ਨੂੰ ਪੂਰਬੀ ਉੱਤਰ ਪ੍ਰਦੇਸ਼ ਵਿੱਚ ਮੀਂਹ ਪੈਣ ਦੀ ਉਮੀਦ ਕੀਤੀ ਜਾ ਰਹੀ ਹੈ। ਦੱਖਣੀ ਪ੍ਰਾਇਦੀਪ ਭਾਰਤ ਵਿੱਚ ਸਤਾਈ ਤੋਂ ਅਠਾਈ ਅਕਤੂਬਰ ਨੂੰ ਤਮਿਲਨਾਡੂ, ਪੁਡੂਚੇਰੀ, ਕੇਰਲ, ਮਾਹੇ ਤੇ ਤਟਵਰਤੀ ਕਰਨਾਟਕ ਦੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਉਮੀਦ ਹੈ। ਸਤਾਈ ਤੇ ਅਠਾਈ ਅਕਤੂਬਰ ਨੂੰ ਦੱਖਣੀ ਅੰਦਰੂਨੀ ਕਰਨਾਟਕ ਵਿੱਚ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਤੋਂ ਇਲਾਵਾ ਸਤਾਈ ਤੋਂ ਤੀਹ ਅਕਤੂਬਰ ਤੱਕ ਤਟਵਰਤੀ ਆਂਧਰਾ ਪ੍ਰਦੇਸ਼, ਯਾਨਮਾ, ਤੇਲੰਗਾਨਾ 'ਚ ਭਾਰੀ ਬਾਰਿਸ਼ ਪੈਣ ਦੀ ਸੰਭਾਵਨਾ ਹੈ। ਅਠਾਈ ਤੋਂ ਉਨੱਤੀ ਅਕਤੂਬਰ ਨੂੰ ਤੇਲੰਗਾਨਾ ਲਈ ਖਾਸ ਤੌਰ ਤੇ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਸਤਾਈ ਤੇ ਅਠਾਈ ਅਕਤੂਬਰ ਦੌਰਾਨ ਪੱਛਮੀ ਮੱਧ ਪ੍ਰਦੇਸ਼ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਉਨੱਤੀ ਇਕੱਤੀ ਅਕਤੂਬਰ ਦੌਰਾਨ ਬਿਹਾਰ, ਝਾਰਖੰਡ, ਉੜੀਸਾ, ਛੱਤੀਸਗੜ੍ਹ ਵਿੱਚ ਵਿਆਪਕ ਬਾਰਿਸ਼ ਹੋਣ ਦੀ ਉਮੀਦ ਹੈ। ਸਤਾਈ ਤੇ ਉਨੱਤੀ ਅਕਤੂਬਰ ਦੇ ਵਿਚਕਾਰ ਉੜੀਸਾ ਦੇ ਕੁਝ ਖੇਤਰਾਂ ਵਿੱਚ ਬਹੁਤ ਭਾਰੀ ਬਾਰਿਸ਼ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ, ਜਦੋਂ ਕਿ ਅਠਾਈ ਅਕਤੂਬਰ ਨੂੰ ਛੱਤੀਸਗੜ੍ਹ ਤੇ ਵਿਦਰਭ ਵਿੱਚ ਭਾਰੀ ਬਾਰਿਸ਼ ਹੋਣ ਦੀ ਉਮੀਦ ਹੈ। ਬਿਜਲੀ ਅਤੇ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾਵਾਂ ਚੱਲਣ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਸਤਾਈ ਅਕਤੂਬਰ ਨੂੰ ਦੱਖਣੀ ਕੋਕਣ ਤੇ ਗੋਆ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਉਮੀਦ ਹੈ। ਸਤਾਈ ਤੋਂ ਤੀਹ ਅਕਤੂਬਰ ਵਿਚਕਾਰ ਸੌਰਾਸ਼ਟਰ ਤੇ ਕੱਛ ਦੇ ਕਈ ਇਲਾਕਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਸਤਾਈ ਅਕਤੂਬਰ ਨੂੰ ਗੁਜਰਾਤ ਖੇਤਰ ਲਈ ਬਹੁਤ ਭਾਰੀ ਮੀਂਹ ਪੈਣ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਅਗਲੇ ਪੰਜ ਦਿਨਾਂ ਤੱਕ ਰਾਜ ਵਿੱਚ ਬਿਜਲੀ ਦੇ ਨਾਲ ਗਰਜ ਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤੀਹ ਅਕਤੂਬਰ ਤੋਂ ਇੱਕ ਨਵੰਬਰ ਦੇ ਵਿਚਕਾਰ ਅਰੁਣਾਚਲ ਪ੍ਰਦੇਸ਼, ਅਸਾਮ, ਮੇਘਾਲਿਆ, ਨਾਗਾਲੈਂਡ, ਮਣੀਪੁਰ, ਮਿਜ਼ੋਰਮ, ਤ੍ਰਿਪੁਰਾ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਉਨੱਤੀ ਅਤੇ ਤੀਹ ਅਕਤੂਬਰ ਨੂੰ ਅਰੁਣਾਚਲ ਪ੍ਰਦੇਸ਼, ਅਸਾਮ ਤੇ ਮੇਘਾਲਿਆ ਵਿੱਚ ਗਰਜ ਤੇ ਤੇਜ਼ ਹਵਾਵਾਂ ਦੇ ਨਾਲ ਮੀਂਹ ਪੈਣ ਦੀ ਸੰਭਾਵਨਾ ਹੈ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਂ ਅਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।